ਅੱਜ ਕਿਸਾਨਾਂ ਤੇ ਕੇਂਦਰ ਦੇ ਮੰਤਰੀਆਂ ਦੇ ਵਿਚਾਲੇ ਸ਼ਾਮ ਛੇ ਵਜੇ ਚੰਡੀਗੜ੍ਹ 'ਚ ਹੋਵੇਗੀ ਚੌਥੇ ਗੇੜ ਦੀ ਮੀਟਿੰਗ। ਸੂਤਰਾਂ ਦੇ ਹਵਾਲੇ ਤੋਂ ਖਬਰ, ਐਮਐਸਪੀ ਤੇ ਕਮੇਟੀ ਬਣਾਉਣ ਦੀ ਤਜਵੀਜ਼ ਦੇ ਸਕਦੀ ਹੈ ਕੇਂਦਰ ਸਰਕਾਰ, ਪਰ ਕਿਸਾਨ ਚਾਹੁੰਦੇ ਨੇ ਐਮਐਸਪੀ ਦਾ ਕਾਨੂੰਨ। ਅੱਜ ਦੀ ਮੀਟਿੰਗ ਤੋਂ ਪਹਿਲਾਂ ਬੋਲੇ ਕਿਸਾਨ ਲੀਡਰ, ਉਮੀਦ ਕਰਦੇ ਹਾਂ ਸੁਖਦ ਖਬਰ ਮਿਲੇਗੀ, ਪੀਐਮ ਹੌਸਲਾ ਦਿਖਾਉਣ, ਐਮਐਸਪੀ ਤੇ ਕਰਜ਼ ਮਾਫੀ ਦੇ ਲਈ ਲਿਆਉਣ ਆਰਡੀਨੈਂਸ। ਅੱਜ ਕੁਰੂਕਸ਼ੇਤਰ ਦੇ ਬ੍ਰਹਮ ਸਰੋਵਰ ਦੇ ਵਿੱਚ ਹੋਵੇਗੀ ਕਿਸਾਨਾਂ ਦੀ ਮਹਾਪੰਚਾਇਤ। ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਸਮੇਤ ਖਾਪ ਪੰਚਾਇਤਾਂ ਹੋਣਗੀਆਂ ਸ਼ਾਮਿਲ। ਅੰਦੋਲਨ ਨੂੰ ਲੈ ਕੇ ਉਲੀਕੀ ਜਾ ਸਕਦੀ ਹੈ ਰਣਨੀਤੀ। ਸੁਨੀਲ ਜਾਖੜ ਦੀ ਕਿਸਾਨਾਂ ਨੂੰ ਸਲਾਹ, ਵਿਚੋਲਿਆਂ ਤੋਂ ਬਚ ਕੇ ਰਹੋ, ਜੋਸ਼ ਦੇ ਨਾਲ ਨਾਲ ਹੋਸ਼ ਵੀ ਰੱਖੋ, ਉਮੀਦ ਹੈ ਗੱਲਬਾਤ ਦੇ ਜ਼ਰੀਏ ਨਿਕਲੇਗਾ ਹੱਲ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਸੈੱਲ ਦੇ ਵਿੱਚੋਂ ਮਿਲਿਆ ਸਮਾਰਟਫੋਨ ਤੇ ਖੁਫੀਆ ਕੈਮਰਾ। ਅਸਮ ਦੇ ਡੀਜੀਪੀ ਬੋਲੇ, ਐਨਐਸਏ ਸੈੱਲ ਦੀ ਵਧਾਈ ਗਈ ਹੈ ਸੁਰੱਖਿਆ। ਅੰਮ੍ਰਿਤਪਾਲ ਦੇ ਵਕੀਲ ਦਾ ਦਾਅਵਾ, ਵਾਸ਼ਰੂਮ ਦੇ ਵਿੱਚ ਲਾਏ ਗਏ ਖੁਫੀਆ ਕੈਮਰੇ। ਰਾਜਸਥਾਨ ਨੂੰ ਪਾਣੀ ਦੇਵੇਗਾ ਹਰਿਆਣਾ। ਹੱਥੀਕੁੰਡ ਬੈਰਾਜ ਤੋਂ ਚਾਰ ਪਾਈਪਲਾਈਨ ਨਿਕਲਣਗੀਆਂ, ਤਿੰਨ ਪਾਈਪਾਂ ਦੇ ਜ਼ਰੀਏ ਰਾਜਸਥਾਨ ਨੂੰ ਜਾਵੇਗਾ ਪਾਣੀ। ਕੇਂਦਰੀ ਜਲ ਸਰੋਤ ਮੰਤਰੀ ਦੀ ਅਗਵਾਈ ਦੇ ਵਿੱਚ ਹੋਈ ਮੀਟਿੰਗ 'ਚ ਹੋਇਆ ਫੈਸਲਾ। ਅੱਜ ਚੁਣਿਆ ਜਾਵੇਗਾ ਚੀਫ ਖਾਲਸਾ ਦੀਵਾਨ ਦਾ ਨਵਾਂ ਪ੍ਰਧਾਨ। ਅੰਮ੍ਰਿਤਸਰ ਦੇ ਵਿੱਚ ਹੋਵੇਗੀ ਚੋਣ। ਮੌਜੂਦਾ ਸਮੇਂ 'ਚ ਪ੍ਰਧਾਨ ਨੇ ਸਾਬਕਾ ਕੈਬਨਿਟ ਮੰਤਰੀ ਇੰਦਰਬੀਰ ਸਿੰਘ ਨਿੱਝਰ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਅਹਿਮ ਖਬਰ ਤੋਂ। ਤਾਂ ਅੱਜ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਚੌਥੇ ਗੇੜ ਦੀ ਮੀਟਿੰਗ ਹੈ ਔਰ ਸ਼ਾਮ ਨੂੰ ਛੇ ਵਜੇ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਣ ਜਾ ਰਹੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਤਿੰਨ ਗੇੜ ਦੀ ਮੀਟਿੰਗ ਜਿਹੜੀ ਹੈ ਉਹ ਬੇਨਤੀਜਾ ਰਹੀ ਹੈ। ਤਾਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਪ੍ਰਦਰਸ਼ਨ ਜਾਰੀ ਹੈ। ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਲਗਾਤਾਰ ਪ੍ਰਦਰਸ਼ਨ ਜਾਰੀ ਹੈ। ਕਿਸਾਨਾਂ ਦੇ ਪ੍ਰਦਰਸ਼ਨ ਦਾ ਅੱਜ ਛੇਵਾਂ ਦਿਨ ਹੈ। ਤਾਂ ਕੇਂਦਰ ਐਮਐਸਪੀ ਤੇ ਕਮੇਟੀ ਬਣਾਉਣ ਦੀ ਤਜਵੀਜ਼ ਦੇ ਸਕਦਾ ਹੈ। ਸੋਰਸਿਸ ਦੇ ਹਵਾਲੇ ਤੋਂ news18 punjab ਦੇ ਕੋਲੇ ਬੇਹੱਦ ਅਹਿਮ ਖਬਰ ਹੈ, ਵੱਡੀ ਖਬਰ ਹੈ ਕਿ ਕਮੇਟੀ ਬਣਾਉਣ ਨੂੰ ਲੈ ਕੇ ਕੇਂਦਰ ਦੇ ਵੱਲੋਂ ਤਜਵੀਜ਼ ਦਿੱਤੀ ਜਾ ਸਕਦੀ ਹੈ, ਪ੍ਰਸਤਾਵ ਪੇਸ਼ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਤੇ ਰਿਐਕਸ਼ਨ ਕੀ ਕੁਝ ਹੋਏਗਾ ਕਿਸਾਨਾਂ ਦਾ, ਇਹ ਬੇਹੱਦ ਅਹਿਮ ਹੈ, ਕਿਉਂਕਿ ਵਾਰ-ਵਾਰ ਕਿਸਾਨ ਇਹ ਕਹਿ ਚੁੱਕੇ ਨੇ ਕਿ ਉਹਨਾਂ ਨੂੰ ਕਮੇਟੀ ਨਹੀਂ ਬਲਕਿ ਉਹਨਾਂ ਨੂੰ ਕਾਨੂੰਨ ਚਾਹੀਦਾ ਹੈ ਔਰ ਉਹਨਾਂ ਨੇ ਇੱਕ ਇਹ ਵੀ ਸਲਾਹ ਦਿੱਤੀ ਹੈ ਕਿ ਆਰਡੀਨੈਂਸ ਲਿਆਂਦਾ ਜਾ ਸਕਦਾ ਹੈ। ਪਰ ਅਹਿਮ ਹੈ ਕਿ ਅੱਜ ਦੀ ਮੀਟਿੰਗ ਦੇ ਵਿੱਚ ਹੱਲ ਹੋਏਗਾ ਜਾਂ ਫਿਰ ਨਹੀਂ। ਤਾਂ ਕਿਸਾਨ ਲੀਡਰਾਂ ਨੇ ਕੇਂਦਰ ਤੋਂ ਮੰਗ ਕੀਤੀ ਹੈ ਕਿ ਪੀਐਮ ਹੌਸਲਾ ਦਿਖਾਉਣ, ਆਰਡੀਨੈਂਸ ਲਿਆਉਣ, ਐਮਐਸਪੀ ਤੇ ਕਰਜ਼ ਮਾਫੀ ਦੇ ਲਈ ਆਰਡੀਨੈਂਸ ਲਿਆਂਦਾ ਜਾਵੇ। ਉਮੀਦ ਕਰਦੇ ਹਾਂ ਕਿ ਸੁਖਦ ਖਬਰ ਮਿਲੇਗੀ, ਕਿਸਾਨ ਇਹ ਵੀ ਕਹਿ ਰਹੇ ਨੇ। ਤਾਂ ਹੁਣ ਗੇਂਦ ਜਿਹੜੀ ਹੈ ਕੇਂਦਰ ਦੇ ਪਾਲੇ ਦੇ ਵਿੱਚ ਹੈ। ਤਾਂ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਉਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਆਰਡੀਨੈਂਸ ਲਿਆ ਕੇ ਮਸਲੇ ਦਾ ਹੱਲ ਹੋ ਸਕਦਾ ਹੈ।
पूरे देश का ध्यान इस आंदोलन पर खड़ा है और पूरा देश अभी ताकतवर प्रधानमंत्री जी की ओर देख रहा है कि वो हौसला करें और निर्णय लें C two plus fifty percent से और ऑर्डिनेंस करके खरीदी गारंटी कानून और देश के सर से किसानों का कर्ज, मजदूरों का कर्ज खत्म किया जाए। ये है। अब आशा तो करते हैं कल की मीटिंग से सुखद समाचार मिलेगा। आज भी हमारा मानना है, हमने दिल्ली जाना का कार्यक्रम अपना वापस नहीं लिया, लेकिन जो समझने वाली बात है, बैरिकेड तोड़ना या दिल्ली जाना अनक का सवाल नहीं है। दिल्ली क्यों जाना था? हम केंद्र सरकार से अपनी मांगे मनवाना चाहते थे। अगर वो यहीं पर हमारी मांगे मान लें तो वो मसला हल हो सकता है। अब ये गेंद केंद्र के पाले में है, कल वो क्या निर्णय लेते हैं, किस तरह से लेते हैं, हम बिल्कुल पॉजिटिव माइंड से जाएंगे और ये आशा से जाएंगे कि कल कुछ ना कुछ देश के किसान और खेत मजदूर के लिए हमारी देश की सरकार निर्णय ले।
ਬੀਤੇ ਕੁਝ ਦਿਨਾਂ ਤੋਂ ਕਿਸਾਨ ਧਰਨੇ ਤੇ ਨੇ। ਐਮਐਸਪੀ ਸਮੇਤ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਹਰਿਆਣਾ ਬਾਰਡਰ ਤੇ ਪੁਲਿਸ ਨੇ ਅਥਰੂ ਗੈਸ ਦੇ ਗੋਲੇ ਛੱਡ ਕੇ ਰੋਕ ਲਿਆ। ਸੋਲਾਂ ਫਰਵਰੀ ਨੂੰ ਪੰਜਾਬ ਭਰ ਦੇ ਵਿੱਚ ਕਿਸਾਨ ਸੜਕਾਂ ਤੇ ਉਤਰੇ, ਥਾਂ-ਥਾਂ ਹਾਈਵੇ ਜਾਮ ਕਰਕੇ ਪ੍ਰਦਰਸ਼ਨ ਕੀਤੇ ਗਏ। ਕਿਸਾਨਾਂ ਦੇ ਧਰਨਿਆਂ ਦੇ ਵਿਚਾਲੇ ਗੱਲਬਾਤ ਦਾ ਦੌਰ ਵੀ ਚੱਲਿਆ। ਵੀਰਵਾਰ ਨੂੰ ਕੇਂਦਰ ਦੇ ਤਿੰਨ ਮੰਤਰੀਆਂ ਤੇ ਕਿਸਾਨਾਂ ਵਿਚਾਲੇ ਕਈ ਘੰਟਿਆਂ ਦੀ ਮੀਟਿੰਗ ਹੋਈ ਤੇ ਹੁਣ ਐਤਵਾਰ ਨੂੰ ਅਗਲੀ ਬੈਠਕ ਹੋਵੇਗੀ। ਤੇ ਸੂਤਰਾਂ ਮੁਤਾਬਿਕ ਇਸ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਕਿਸਾਨਾਂ ਨੂੰ ਐਮਐਸਪੀ ਸਮੇਤ ਹੋਰ ਮੰਗਾਂ ਤੇ ਕਮੇਟੀ ਬਣਾਉਣ ਦਾ ਪ੍ਰਸਤਾਵ ਦੇ ਸਕਦੀ ਹੈ ਤੇ ਇਸ ਕਮੇਟੀ ਦੇ ਲਈ ਕਿਸਾਨਾਂ ਤੋਂ ਨਾਂ ਮੰਗੇ ਜਾ ਸਕਦੇ ਨੇ। ਪਰ ਇਸ ਸਭ ਦੇ ਵਿਚਾਲੇ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਤੇ ਕਿਸਾਨ ਆਗੂ SarwanSinghPandher ਮੀਡੀਆ ਦੇ ਮੁਖਾਤਿਬ ਹੋਏ ਤੇ ਸਰਕਾਰ ਤੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਤੇ ਆਰਡੀਨੈਂਸ ਲਿਆਉਣ ਦੀ ਮੰਗ ਕੀਤੀ ਤੇ ਨਾਲ ਹੀ ਕਿਹਾ ਕਿ ਐਮਐਸਪੀ ਤੇ ਕਾਨੂੰਨ ਬਣ ਤਾਂ ਸਕਦਾ ਹੈ, ਪਰ ਸਰਕਾਰ ਦੀ ਨੀਅਤ ਠੀਕ ਨਹੀਂ ਹੈ।
भी सरकार चाहे तो स्पेशल सेशन बुलाकर भी कानून बना सकती है, अगर नहीं तो अध्यादेश भी जारी किया जा सकता है।
ਪਹਿਲਾ ਬਿੱਲ ਦੇ ਵਿੱਚ ਜਿਹੜਾ ਕਹਿੰਦੇ ਵੀ ਹੁਣ ਆ ਰਿਹਾ ਕਈ ਸਾਲਾਂ ਬਾਅਦ, ਉਹ ਜਿਹੜਾ ਕਹਿ ਰਹੇ ਨੇ ਇਹ ਮਤਲਬ ਇਲੈਕਸ਼ਨ ਬਿੱਲ ਜਿਹੜਾ ਕਈ ਸਾਲਾਂ ਬਾਅਦ ਆ ਰਿਹਾ, ਸਰਕਾਰ ਇਹ ਆਪਣਾ ਮਨ ਬਣਾਵੇ, ਆਰਡੀਨੈਂਸ ਜਾਰੀ ਕਰੇ।
पर सरकार की नीयत में खोट है, वो समय बिताना चाहती है, करना कुछ नहीं चाहती।
ਜਿਹੜਾ ਸਪੈਸ਼ਲ ਸੈਸ਼ਨ ਹੈ ਉਹਦੀ ਮੰਗ ਅਸੀਂ ਆਪਣੇ ਆਪ ਉਠਾ ਲਵਾਂਗੇ, ਜੇ ਜਿਹੜਾ ਕੋਡ ਨਹੀਂ ਲੱਗਦਾ।
तो जो हम मांगे कर रहे हैं देश भर में उसकी परसेप्शन को तोड़ मरोड़ कर पेश किया जा रहा है।
ਉਧਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮੰਗ ਕੀਤੀ ਹੈ ਕਿ ਕਿਸਾਨਾਂ ਦੀ ਫਸਲ ਐਮਐਸਪੀ ਤੇ ਖਰੀਦੀ ਜਾਵੇ, ਭਾਵੇਂ ਦੇਸ਼ ਦੇ ਵਿੱਚ ਕੋਈ ਵੀ ਕਿਤੇ ਵੀ ਖਰੀਦੇ।
ਖਰੀਦੀ ਦੀ ਗਰੰਟੀ ਦਾ ਕਾਨੂੰਨ ਮੰਗਿਆ ਜਾ ਰਿਹਾ है। यहाँ पे हमारी हमारी फसल किसी भी स्टेट में कोई भी खरीदे, वो उस निर्धारित किए गए रेट से कम ना खरीदे। हमारी तो मांग ये है।
हाँ, ये
कौन खरीदे, कहाँ खरीदे, कितनी खरीदे, वो हमारी उससे कम नहीं खरीदी जानी चाहिए। यही तो।
ਖੈਰ, ਮੁੱਦਾ ਭਾਵੇਂ ਕੋਈ ਵੀ ਹੋਵੇ, ਹੱਲ ਤਾਂ ਗੱਲਬਾਤ ਦੇ ਨਾਲ ਹੀ ਹੁੰਦਾ ਹੈ। ਕੇਂਦਰ ਦਾ ਵੀ ਕਿਸਾਨਾਂ ਦੇ ਨਾਲ ਮੰਥਨ ਚੱਲ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਮਸਲਾ ਕਿੰਨੀ ਕੁ ਜਲਦੀ ਹੱਲ ਹੁੰਦਾ ਹੈ ਤੇ ਰਾਹ ਬੰਦ ਹੋਣ ਦੇ ਕਾਰਨ ਪਰੇਸ਼ਾਨ ਲੋਕਾਂ ਨੂੰ ਕਦੋਂ ਨਿਜਾਤ ਮਿਲਦੀ ਹੈ। ਸ਼ੰਭੂ ਬਾਰਡਰ ਤੋਂ ਪੰਕਜ ਕਪਾਹੀ, News18 punjab.
ਤਾਂ ਕਿਸਾਨਾਂ ਦੇ ਪ੍ਰਦਰਸ਼ਨ ਤੇ ਸੁਨੀਲ ਜਾਖੜ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ ਮੈਂ ਪੰਜਾਬ ਬੀਜੇਪੀ ਪ੍ਰਧਾਨ ਬਾਅਦ ਦੇ ਵਿੱਚ ਹਾਂ, ਪਹਿਲਾਂ ਕਿਸਾਨ ਹਾਂ। ਮਸਲਾ ਗੱਲਬਾਤ ਦੇ ਨਾਲ ਹੀ ਹੱਲ ਹੋਏਗਾ। ਸੁਨੀਲ ਜਾਖੜ ਇਹ ਕਹਿ ਰਹੇ ਨੇ ਕਿਸਾਨਾਂ ਨੂੰ ਜੋਸ਼ ਦੇ ਨਾਲ ਨਾਲ ਹੋਸ਼ ਰੱਖਣਾ ਹੋਵੇਗਾ। ਮੈਂ ਉਮੀਦ ਕਰਦਾ ਹਾਂ ਕਿ ਮਸਲੇ ਦਾ ਹੱਲ ਨਿਕਲੇਗਾ। ਕੇਂਦਰ ਸਰਕਾਰ ਦੀ ਨੀਅਤ ਤੇ ਪੂਰਾ ਭਰੋਸਾ ਹੈ। ਸੁਨੀਲ ਜਾਖੜ ਨੇ ਕਿਹਾ ਹੈ ਕਿਸਾਨ ਨੂੰ ਕਿਸਾਨ ਦੀ ਨਜ਼ਰ ਦੇ ਨਾਲ ਦੇਖੋ, ਤਾਂ ਕਿਸਾਨ ਨੂੰ ਕਿਸੇ ਵਿਸ਼ੇਸ਼ ਵਰਗ ਦੇ ਨਾਲ ਨਾ ਜੋੜਿਆ ਜਾਵੇ। ਕਿਸਾਨਾਂ ਨੂੰ ਵਿਚੋਲੀਏ ਤੋਂ ਬਚਣਾ ਚਾਹੀਦਾ ਹੈ। ਤਾਂ ਦੱਸ ਦਈਏ ਕਿ ਸੁਨੀਲ ਜਾਖੜ ਕੇਵਲ ਢਿੱਲੋਂ ਅਤੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਦੋ ਦਿਨਾਂ ਦੇ ਲਈ ਕਿਸਾਨ ਧਰਨੇ ਤੇ ਬੈਠੇ ਹੋਏ ਨੇ। ਕੱਲ ਸ਼ੁਰੂਆਤ ਹੋਈ ਸੀ ਤਾਂ ਅੱਜ ਵੀ ਕਿਸਾਨ ਜਿਹੜੇ ਨੇ ਉਹ ਘਰ ਦਾ ਘਿਰਾਓ ਕਰਕੇ ਬੈਠੇ ਨੇ। ਔਰ ਇਸੇ ਦੇ ਵਿਚਾਲੇ ਬੇਹੱਦ ਅਹਿਮ ਹੈ ਕਿ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਪਹਿਲੀ ਵਾਰ ਇਹ ਸਟੇਟਮੈਂਟ ਕਿਸਾਨਾਂ ਦੇ ਧਰਨੇ ਦੇ ਲਈ ਸਾਹਮਣੇ ਆਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਮੈਂ ਪਹਿਲਾਂ ਬੀਜੇਪੀ ਦਾ ਪ੍ਰਧਾਨ ਬਾਅਦ ਦੇ ਵਿੱਚ ਹਾਂ ਔਰ ਪਹਿਲਾਂ ਕਿਸਾਨ।
सामने से पुलिस को उकसाने की जो कार्रवाई कर रहा है, उससे मसला हल नहीं होगा। मसला हल तो बातचीत से होगा और बातचीत का प्रयास चल रहा है। और जहां पे जोश को होश में रखने की जरूरत है, जो मैं बात कर रहा हूं, परंतु होश, हर किस्म का होश रखने की जरूरत है, क्योंकि मैं एक किसान साथियों से, क्योंकि आज चाहे मैं यहां खड़ा बात कर रहा हूं बीजेपी में, कल मैं भी किसान इसी तीन बिलों के विरोध में सबसे अग्र होकर सबसे पहली बात करने वाला भी शायद सुनील जाखड़ था, तो मैं किसान की भावना से पूरी तरह परिचित हूं। परंतु किसान को भी जोश के साथ होश का इस्तेमाल करना चाहिए। उनका जीवन सर ऊपर बढ़े, उसके बच्चे भी अच्छे शिक्षा प्राप्त कर सकें, अच्छी नौकरियों पर लगे, अच्छी तरक्की कर सकें, ऐसा ना हो। ऐसे लोग भी आज या तो खुद मध्यस्थता करने के लिए मीडिएटर के रूप में आ गए हैं, या हो सकता है उन्होंने कुछ किसान सो कॉल्ड लीडर्स ने उनको बीच में न्योता दे के आज जो सो कॉल्ड मीडिएटर्स बैठे हैं, और उस बात के लिए मैं हरियाणा के मुख्यमंत्री खट्टर साहब से सहमत हूं कि दाल में कहीं ना कहीं कुछ काला है साहब। तो किसान भी ऐसे लोगों से बचें, उनके मकसद को समझने का प्रयास करें। और मैं इसलिए कह रहा हूं कि जो लोग आज किसान को एमएसपी दिलाने के लिए या किसान को उनका हक दिलाने के लिए वहां बीच में पंचायती कर रहे हैं, वो तो खुद खुद झूठे हैं। और वो वो लोग हैं जिन्होंने एमएसपी देने की वादा किया था कि मैं एमएसपी दोगे, सरकार बनाओ और चौबीस घंटे के अंदर मैं एमएसपी लागू कर दूंगा।
ਤਾਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੱਦੇ ਤੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਹੱਲਾ ਬੋਲਿਆ ਹੋਇਆ ਹੈ ਤੇ ਨਿਸ਼ਾਨੇ ਤੇ ਰਹੇ ਨੇ ਭਾਜਪਾ ਦੇ ਤਿੰਨ ਵੱਡੇ ਲੀਡਰ। ਔਰ ਕਿਸਾਨਾਂ ਨੇ ਪਟਿਆਲਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। ਤਸਵੀਰਾਂ ਤੁਹਾਨੂੰ ਤਿੰਨ ਦਿਖਾ ਰਹੇ ਹਾਂ। ਅਬੋਹਰ ਦੇ ਵਿੱਚ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਘਰ ਦੇ ਬਾਹਰ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕਿਸਾਨਾਂ ਦੇ ਨਿਸ਼ਾਨੇ ਤੇ ਰਹੇ ਨੇ ਬਰਨਾਲਾ ਦੇ ਵਿੱਚ ਭਾਜਪਾ ਨੇਤਾ ਕੇਵਲ ਸਿੰਘ ਢਿੱਲੋਂ, ਜਿਨ੍ਹਾਂ ਦੇ ਘਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਤੇ ਐਮਐਸਪੀ ਦੇ ਸਮੇਤ ਹੋਰ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੇ ਨਿਵਾਸ ਅੱਗੇ ਦੋ ਦਿਨਾਂ ਪ੍ਰਦਰਸ਼ਨ ਕੀਤਾ ਜਾ ਰਿਹਾ। ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਅਤੇ ਜਿਹੜੇ ਪਾਰਟੀ ਦੇ ਦੂਜੇ ਨੇਤਾ ਨੇ ਉਹਨਾਂ ਦੇ ਖਿਲਾਫ ਇਹ ਪ੍ਰਦਰਸ਼ਨ ਵਿੱਢਿਆ ਗਿਆ। ਪਟਿਆਲਾ ਦੇ ਵਿੱਚ ਸਵੇਰ ਤੋਂ ਹੀ ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਇੱਥੇ ਪਹੁੰਚਣੇ ਸ਼ੁਰੂ ਹੋਏ ਤੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਜਿਹੜਾ ਮੋਤੀ ਮਹਿਲ ਨਿਵਾਸ ਹੈ ਉਹਦਾ ਪ੍ਰਦਰਸ਼ਨ ਸ਼ੁਰੂ ਕੀਤਾ। ਤੁਸੀਂ ਪਿੱਛੇ ਤਸਵੀਰਾਂ ਦੇਖ ਲਓ ਕਿ ਇਹ ਜਿਹੜੇ ਕਿਸਾਨ ਨੇ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਮੋਰਚਾ ਹੈਗਾ ਇੱਥੇ ਲਗਾਇਆ ਗਿਆ। ਦੋ ਦਿਨ ਇਹ ਜਿਹੜਾ ਮੋਰਚਾ ਉਹ ਇੱਥੇ ਰਹਿਣਾ ਤੇ ਉਸ ਤੋਂ ਬਾਅਦ ਕਿਸਾਨ ਆਪਣੀ ਅਗਲੀ ਰਣਨੀਤੀ ਹੈ ਜਿਹੜੀ ਉਹ ਤੈਅ ਕਰਨਗੇ। ਪਾਰਟੀ ਆਗੂਆਂ ਦਾ ਇਹ ਜਿਹੜਾ ਵਿਰੋਧ ਹੈ ਅੱਗੇ ਕਿੰਨੇ ਦਿਨ ਜਾਰੀ ਰਹਿੰਦਾ ਇਹ ਤਾਂ ਬਾਅਦ ਦੀ ਗੱਲ ਹੈ, ਪਰ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਅੱਗੇ ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਪਹੁੰਚੇ ਨੇ ਤੇ ਉਹਨਾਂ ਨੇ ਇਸ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ। ਉਗਰਾਹਾਂ ਜਿਹੜੇ ਜਥੇਬੰਦੀ ਦੇ ਜਿਹੜੇ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹ ਵੀ ਇੱਥੇ ਪਹੁੰਚੇ ਸੀ ਤੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਗਲੀ ਜਿਹੜੀ ਰਣਨੀਤੀ ਹੈ ਭਾਜਪਾ ਨੇਤਾਵਾਂ ਦੇ ਵਿਰੋਧ ਦੀ ਜਾਂ ਸਰਕਾਰ ਦੇ ਵਿਰੋਧ ਦੀ, ਉਹ ਕੱਲ੍ਹ ਨੂੰ ਐਸਕੇਐਮ ਦੀ ਮੀਟਿੰਗ ਤੋਂ ਬਾਅਦ ਤੈਅ ਕੀਤੀ ਜਾਊਗੀ। ਪਟਿਆਲਾ ਤੋਂ ਮਨੋਜ ਸ਼ਰਮਾ, news eighteen Punjab.
Modi ਹਕੂਮਤ ਮੁਰਦਾਬਾਦ, ਕਿਸਾਨਾਂ ਤੇ ਜ਼ਬਰ ਕਰਨਾ ਬੰਦ ਕਰੋ। ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਲਾਗੂ ਕਰਾ ਕੇ ਰਹਾਂਗੇ। ਅਸੀਂ ਸਿਰਫ ਉੱਥੇ ਹੀ ਬੈਠਣਾ ਹੈ। ਇਸ ਕਰਕੇ ਲੜਨਾ ਦੱਸਿਆ ਲਓ, ਛੋਟੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ।
ਸੀਸ ਤਲੀ ਤੇ ਪਕਾਉਣ ਦੀ।
ਤੇ ਹੁਣ ਗੀਤ ਸੁਣੋ ਹਰਦੇਵ ਸਿੰਘ ਜੰਗੀਆਣਾ।
ਸਤਿਕਾਰਯੋਗ ਕਿਸਾਨ ਵੀਰ, ਮਜ਼ਦੂਰ ਵੀਰ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ।
ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਸਨ ਧਰਨੇ 'ਚੋਂ। ਅੱਗੇ ਵਧਾਂਗੇ। ਰਾਜਸਥਾਨ ਨੂੰ ਪਾਣੀ ਦੇਵੇਗਾ ਹਰਿਆਣਾ। ਜੀ ਹਾਂ, ਹਥਨੀਕੁੰਡ ਬੈਰਾਜ ਤੋਂ ਚਾਰ ਪਾਈਪਲਾਈਨ ਨਿਕਲਣਗੀਆਂ। ਤਿੰਨ ਪਾਈਪਲਾਈਨਾਂ ਰਾਜਸਥਾਨ ਤੇ ਇੱਕ ਹਰਿਆਣਾ ਨੂੰ ਦਿੱਤੀ ਜਾਵੇਗੀ, ਪਾਣੀ ਦਿੱਤਾ ਜਾਵੇਗਾ ਔਰ ਹਰਿਆਣਾ ਦੀ ਜ਼ਰੂਰਤ ਪੂਰੀ ਹੋਣ ਤੋਂ ਬਾਅਦ ਰਾਜਸਥਾਨ ਨੂੰ ਪਾਣੀ ਦਿੱਤਾ ਜਾਏਗਾ। ਤਾਂ ਮੀਂਹ ਦੇ ਦਿਨਾਂ ਦੇ ਵਿੱਚ ਹਥਨੀ ਕੁੰਡ ਦੇ ਵਿੱਚ ਦੱਸ ਦਈਏ ਕਿ ਪਾਣੀ ਵੱਧ ਜਾਂਦਾ ਹੈ। ਮਨੋਹਰ ਲਾਲ ਹਰਿਆਣਾ ਸੀਐਮ ਨੇ ਜਾਣਕਾਰੀ ਦਿੱਤੀ ਹੈ। ਕੇਂਦਰੀ ਜਲ ਸਰੋਤ ਮੰਤਰੀ ਦੀ ਅਗਵਾਈ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ। ਤਾਂ ਰਾਜਸਥਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਮੀਟਿੰਗ ਦੇ ਵਿੱਚ ਸ਼ਾਮਿਲ ਰਹੇ ਨੇ, ਜਿੱਥੋਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ।
राजस्थान के सीकर, झुंझुनू और चूरू, इन तीन जिलों के, जहां तीनों ही जिलों में पेयजल के पानी की भी उपलब्धता नहीं है, वहां पानी ले जाने के लिए एक डी पी आर बनाने का समझौता आज हरियाणा और राजस्थान दोनों प्रदेशों के माननीय मुख्यमंत्रियों की उपस्थिति में दोनों के अधिकारियों ने दस्तखत करके किया है। हथनीकुंड बैराज पर हरियाणा की एलोकेशन के अनुरूप उनके चैनल्स के जितनी कैपेसिटी है उसको पूरा करने के बाद राजस्थान की आवश्यकता के अनुरूप पानी राजस्थान द्वारा बनाए जाने वाले चैनल्स जो अंडरग्राउंड पाइपलाइंस के माध्यम से ले जाया जा सकेगा। विस्तृत रिपोर्ट बना करके, इस पर विस्तृत डी पी आर बना करके शीघ्र हम इस दिशा में आगे बढ़ें, इस पर हम मिलकर के गति के साथ काम करेंगे।
सवाल इसमें यह बनता है कि जो पानी की मांग हरियाणा करता रहा है और पीछे पंजाब से जो।
सबके प्रोटेक्ट राइट्स को प्रोटेक्ट किया जाए।
किसान को पीने का पानी की आवश्यकता है। बहुत वर्षों से पानी मानो उनको एक चैनल उनका नहीं बन पा रहा था, तो वो चैनल बनाने के लिए आज एक डी पी आर करने बनाने के समझौता हुआ है। उसमें चार पाइपलाइन के माध्यम से पानी जाएगा, जिसमें से तीन पाइपलाइन का पानी तो राजस्थान को मिलेगा, एक पाइपलाइन साथ में जो हमारा हरियाणा का बॉर्डर एरिया है, राजस्थान हरियाणा, जिसके अंदर जो जिला भिवानी, जिला दादरी और जिला हिसार, उस एरिया की पानी की आवश्यकता भी उससे पूरी होगी। और इसमें आ, बाकी जो समझौता है दिल्ली के साथ हमारा जैसा पहले चल रहा है वेस्ट यमुना कैनाल का, वो भी उसके अंदर ही शामिल होगा। तो इसलिए बरसात का पानी जो अधिकता होने के कारण से कई बार बाढ़ भी आती थी, कई बार बहुत बड़ी मात्रा में पानी जब यमुना में जाता था, उस पानी का उपयोग हम राजस्थान के लिए और हरियाणा के लिए इसके माध्यम से कर पाएंगे।
सबसे पहले तो मैं हमारे हरियाणा के मुख्यमंत्री माननीय
खट्टर साहब को मैं बहुत बहुत बधाई और साधुवाद देना चाहता हूं और माननीय जल शक्ति मंत्री गजेंद्र सिंह जी को भी मैं बहुत बहुत धन्यवाद और साधुवाद देना चाहता हूं। ये बहुत लंबे समय से लंबित योजना थी जिस पर ध्यान नहीं दिया गया था, क्योंकि कांग्रेस की सरकार कभी इस तरह की बातों पर ध्यान नहीं देती है, सिर्फ वो कहते ही कहते हैं। हमारी राजस्थान में भी भाजपा की सरकार है, हरियाणा में भी भाजपा की सरकार है और माननीय खट्टर साहब ने बड़ा दिल करते हुए और पूरी तरह से इस योजना को, क्योंकि इसमें तीन पाइपलाइन राजस्थान की और एक पाइपलाइन हरियाणा की उसमें डलने वाली है, क्योंकि हरियाणा का भी बॉर्डर तक पानी जाने वाला है। इसके लिए हमारी आज डी पी आर के लिए सहमति सभी को हुई है।
ਹੁਣ ਗੱਲ ਹੋਵੇਗੀ ਅੰਮ੍ਰਿਤਪਾਲ ਦੀ, ਜੋ ਮੁੜ ਸੁਰਖੀਆਂ ਦੇ ਵਿੱਚ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੀ ਬੈਰਕ ਤੋਂ ਪਾਬੰਦੀਸ਼ੁਦਾ ਵਸਤਾਂ ਮਿਲੀਆਂ ਨੇ ਔਰ ਇਸ ਦੀ ਜਾਣਕਾਰੀ ਅਸਮ ਦੇ ਡੀਜੀਪੀ ਨੇ ਦਿੱਤੀ ਹੈ। ਤਾਂ ਉਧਰ ਵਕੀਲ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਦੀ ਪ੍ਰਾਈਵੇਸੀ ਤੇ ਜਾਨ ਨੂੰ ਖਤਰਾ ਹੈ।
ਵਾਰਿਸ ਪੰਜਾਬ ਦੇ ਜਥੇਬੰਦੀ ਦਾ ਮੁਖੀ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਸੁਰਖੀਆਂ ਵਿੱਚ ਹੈ, ਜਿਸ ਦੀ ਵਜ੍ਹਾ ਬਣੀਆਂ ਨੇ ਇਹ ਤਸਵੀਰਾਂ। ਦਰਅਸਲ ਅੰਮ੍ਰਿਤਪਾਲ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਜਿਸ ਦੇ ਸੈੱਲ ਦੇ ਵਿੱਚੋਂ ਸਮਾਰਟਫੋਨ, ਸਿਮ, ਖੁਫੀਆ ਕੈਮਰੇ ਵਾਲਾ ਪੈਨ ਮਿਲਿਆ ਤੇ ਇਸ ਤੋਂ ਇਲਾਵਾ pen drive, Bluetooth headphone, smart watch ਵੀ ਬਰਾਮਦ ਕੀਤੀ ਗਈ ਹੈ। ਅਸਮ ਦੇ ਡੀਜੀਪੀ ਵੱਲੋਂ ਇਸ ਰਿਕਵਰੀ ਦੀ ਜਾਣਕਾਰੀ ਦਿੱਤੀ ਗਈ ਹੈ। ਡੀਜੀਪੀ ਨੇ ਕਿਹਾ ਹੈ ਕਿ ਇਸ ਦੇ ਬਾਅਦ ਐਨਐਸਏ ਸੈੱਲ ਦੀ ਸੁਰੱਖਿਆ ਵਧਾ ਦਿੱਤੀ ਹੈ। ਤਾਂ ਉਧਰ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਤੇ ਇਲਜ਼ਾਮ ਲਗਾਇਆ ਕਿ ਅੰਮ੍ਰਿਤਪਾਲ ਤੇ ਸਾਥੀਆਂ ਦੀਆਂ ਬੈਰਕਾਂ ਦੇ ਵਿੱਚ ਖੁਫੀਆ ਕੈਮਰੇ ਲਗਾਏ ਗਏ ਨੇ ਤੇ ਅੰਮ੍ਰਿਤਪਾਲ ਦੀ ਪ੍ਰਾਈਵੇਸੀ ਤੇ ਜਾਨ ਦੋਵਾਂ ਨੂੰ ਖਤਰਾ ਦੱਸਦੇ ਹੋਏ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਸ਼ਿਫਟ ਕਰਨ ਦੀ ਮੰਗ ਕੀਤੀ ਹੈ।
ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਹੈ ਤੇ ਜੋ ਸਾਥੀਆਂ ਦੀਆਂ ਜੋ ਬੈਰਕਾਂ ਨੇ, ਉਸ ਦੇ ਨਾਲ ਜੋ ਅਟੈਚ ਵਾਸ਼ਰੂਮ ਨੇ, ਜੋ ਬਾਥਰੂਮ ਨੇ, ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ ਨੇ ਤੇ ਸਪਾਈ ਕੈਮਰਾ ਦੇ ਨਾਲ ਉਹਨਾਂ ਵਿੱਚੋਂ ਜੋ ਜੀਓ ਦੀਆਂ ਡੋਂਗਲਾਂ ਮਿਲੀਆਂ ਨੇ ਤੇ ਮੈਮਰੀ ਕਾਰਡ ਮਿਲੇ ਨੇ, ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਵੀ ਉਹਨਾਂ ਦੇ ਨਹਾਉਂਦਿਆਂ ਦੀਆਂ, ਉਹਨਾਂ ਦੇ ਉੱਥੇ ਸੁੱਤਿਆਂ ਪਿਆਂ ਦੀਆਂ, ਉਹਨਾਂ ਦੇ ਉੱਥੇ ਜੋ ਪ੍ਰਾਈਵੇਸੀ ਦੀਆਂ ਜੋ ਫੋਟੋਆਂ ਹੈ, ਜੋ ਵੀਡੀਓ ਹੈ, ਉਹ ਟਰਾਂਸਪੋਰਟ ਹੋ ਰਹੀ ਸੀ, ਜਾਂ ਤੇ ਪੰਜਾਬ ਸਰਕਾਰ ਕੋਲ ਜਾ ਰਹੀ ਸੀ ਜਾਂ ਕੇਂਦਰ ਦੀਆਂ ਏਜੰਸੀਆਂ ਕੋਲ ਜਾ ਰਹੀ ਸੀ।
ਜ਼ਿਕਰਯੋਗ ਹੈ ਕਿ ਅੰਮ੍ਰਿਤਪਾਲ ਨੂੰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਮੋਗਾ ਦੇ ਪਿੰਡ ਰੋਡੇ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਬਾਅਦ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ ਹੁਣ ਬੈਰਕ ਦੇ ਵਿੱਚੋਂ ਹੀ ਰਿਕਵਰੀ ਦੇ ਬਾਅਦ ਅੰਮ੍ਰਿਤਪਾਲ ਮੁੜ ਸੁਰਖੀਆਂ ਵਿੱਚ ਆ ਗਿਆ। Bureau report, news eighteen Punjab.
ਅੱਗੇ ਵਧਾਂਗੇ ਤਾਂ ਅਮੀਰ ਖਾਨ ਦੀ ਫਿਲਮ ਦੰਗਲ ਦੇ ਵਿੱਚ ਛੋਟੀ ਬਬੀਤਾ ਦੇ ਰੋਲ ਦੇ ਵਿੱਚ ਨਜ਼ਰ ਆਈ ਐਕਟਰੈਸ ਸੁਹਾਨੀ ਭਟਨਾਗਰ ਦਾ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਕਿ ਗਲਤ ਟ੍ਰੀਟਮੈਂਟ ਮਿਲਣ ਦੇ ਕਰਕੇ ਇਹ ਮੌਤ ਹੋਈ ਹੈ।
ਬਾਪੂ ਸਿਹਤ ਕੇ ਲਈ ਤੂੰ ਤੋਂ ਹਾਨੀਕਾਰਕ ਹੈ। ਦੰਗਲ ਦੇ ਇਸ ਗਾਣੇ ਦੇ ਵਿੱਚ ਆਪਣੀ ਕੁਸ਼ਤੀ ਦੀ ਪ੍ਰੈਕਟਿਸ ਕਰਦੇ ਦੋ ਛੋਟੀਆਂ ਲੜਕੀਆਂ ਨੂੰ ਤੁਸੀਂ ਵੇਖਿਆ ਹੋਵੇਗਾ। ਉਹਨਾਂ ਦੇ ਵਿੱਚੋਂ ਬਬੀਤਾ ਫੋਗਾਟ ਦੇ ਬਚਪਨ ਦਾ ਰੋਲ ਕਰਨ ਵਾਲੀ ਸੁਹਾਨੀ ਭਟਨਾਗਰ ਸ਼ਨੀਵਾਰ ਨੂੰ ਆਪਣੇ ਆਖਰੀ ਸਾਹ ਲੈਂਦੀ ਹੋਈ ਦੁਨੀਆ ਨੂੰ ਅਲਵਿਦਾ ਕਹਿ ਗਈ। ਫਰੀਦਾਬਾਦ ਦੀ ਰਹਿਣ ਵਾਲੀ ਉੱਨੀ ਸਾਲ ਦੀ ਸੁਹਾਨੀ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਗਲਤ ਇਲਾਜ ਮਿਲਣ ਦੇ ਕਾਰਨ ਉਸ ਦੀ ਮੌਤ ਹੋਈ ਹੈ।
हर पेरेंट प्राउड फील करता है ना जब वो बच्चे के नाम से जाना जाता है। हमारी क्या आइडेंटिटी, ठीक है हम लोग अपनी लाइन में जी रहे हैं जो भी है, बट हमें जो रिकॉग्निशन मिला वो तो सुहानी की वजह से मिला कि दंगल गर्ल के पेरेंट्स हैं, जहाँ जाना उसकी रिकॉग्निशन होनी कि ये दंगल गर्ल आ रही है, दंगल गर्ल आ रही है, तो हम तो ऑब्वियसली हर पेरेंट प्राउड फील करेगा ना। एनीवेज हर एक को कहते हैं ना अपना बच्चा तो बहुत अच्छा लगता है ये वो, बट मेरा बच्चा वाकई हमें बहुत प्राउड फील करा के गया। ये उसका प्राउड है जो आज आप लोग आए हो इंटरव्यू लेने के लिए, नहीं तो हमें कौन पूछता है, आप कौन पूछता है सुहानी को। ये उसी की सारी चीज़ें हैं जो आज लोग हमारे पास आ रहे हैं उसके बारे में पूछने।
ਜਾਣਕਾਰੀ ਮੁਤਾਬਿਕ ਸੁਹਾਨੀ ਦੇ ਪੈਰ ਦੇ ਵਿੱਚ ਸੱਟ ਲੱਗੀ ਸੀ, ਜਿਸ ਦੇ ਨਾਲ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ ਸੀ। ਫ੍ਰੈਕਚਰ ਨੂੰ ਲੈ ਕੇ ਟ੍ਰੀਟਮੈਂਟ ਕਰਵਾਇਆ ਗਿਆ, ਪਰ ਇਲਾਜ ਦੇ ਲਈ ਦਿੱਤੀਆਂ ਗਈਆਂ ਦਵਾਈਆਂ ਦੇ ਨਾਲ ਉਸ ਨੂੰ ਸਾਈਡ ਇਫੈਕਟ ਹੋਣ ਲੱਗਾ। ਰਿਐਕਸ਼ਨ ਦੇ ਚੱਲਦਿਆਂ ਸੁਹਾਨੀ ਦੀ ਪੂਰੀ ਬਾਡੀ ਦੇ ਵਿੱਚ ਪਾਣੀ ਭਰ ਗਿਆ, ਜਿਸ ਦੇ ਨਾਲ ਹੀ ਉਸ ਦੀ ਮੌਤ ਹੋ ਗਈ।
मायोसाइटिस मसल्स ही ऑटो इम्यून है, जो आपकी जो मसल्स है वो इन्फ्लेमेशन करना शुरू कर देती है। मसल में इन्फ्लेमेशन आती है, सूजन आ जाती है, मसल स्वेल करना शुरू कर देती है और जैसे जैसे मसल स्वेल करती रहती है आपकी बॉडी में भी स्वेलिंग आती रहती है। एम्स में जब उसको एडमिट कराया तो उन्होंने वो ये ट्रीटमेंट शुरू किया। ट्रीटमेंट के बाद फिर बहुत ज़्यादा धीरे धीरे इसकी रिकवरी होती है स्टेरॉइड्स की, इमीडिएटली नहीं होती, इसको महीने लग जाते हैं ठीक होने में। लेकिन स्टेरॉइड्स दिए वो इम्यूनिटी सप्रेसेंट्स होते हैं जिससे इम्यूनिटी बहुत कम हो जाती है और उससे इन्फेक्शन होने के चांसेस ज़्यादा बढ़ जाते हैं। जो जो मेडिसिन उसको दिए, फ्लूइड वगैरह और वो सब सारी, और मसल्स के थ्रू वो पानी बॉडी में जाने लग गया, जिसकी वजह से उसका फ्लूइड पूरा बॉडी में फ्लूइड हो गया, लंग्स में भी फ्लूइड हो गया और उसके बाद उसके लंग्स कोलैप्स करने लगे।
ਸੁਹਾਨੀ ਦਾ ਫਰੀਦਾਬਾਦ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਨਮ ਅੱਖਾਂ ਦੇ ਨਾਲ ਉਹਨਾਂ ਦੇ ਪਰਿਵਾਰ ਤੇ ਚਾਹਣ ਵਾਲਿਆਂ ਨੇ ਸੁਹਾਨੀ ਨੂੰ ਅੰਤਿਮ ਵਿਦਾਈ ਦਿੱਤੀ। ਸੁਹਾਨੀ ਦੀ ਮੌਤ ਤੇ ਆਮਿਰ ਖਾਨ ਪ੍ਰੋਡਕਸ਼ਨ ਨੇ ਵੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਐਕਟਰੈਸ ਦੀ ਮੌਤ ਦੇ ਨਾਲ ਪ੍ਰੋਡਕਸ਼ਨ ਹਾਊਸ ਨੂੰ ਝਟਕਾ ਲੱਗਿਆ। ਉਹ ਉਹਨਾਂ ਦੇ ਲਈ ਸਟਾਰ ਸੀ ਤੇ ਹਮੇਸ਼ਾ ਰਹੇਗੀ।